ਨਹੁੰ ਤੇ ਬਣਿਆ ਅਜਿਹਾ ਨਿਸ਼ਾਨ ਬਣਾ ਸਕਦਾ ਹੈ ਤੁਹਾਨੂੰ ਕਰੋੜਪਤੀ। ਤੁਹਾਡੇ ਤੇ ਹੋਣ ਵਾਲੀ ਹੈ ਪੈਸਿਆਂ ਦੀ ਬਰਸਾਤ। ਇਸ ਉਂਗਲ ਤੇ ਆ ਨਿਸ਼ਾਨ ਬਦਲ ਸਕਦਾ ਹੈ ਤੁਹਾਡੀ ਕਿਸਮਤ। ਉਂਗਲੀਆਂ ਤੇ ਉਹਨਾਂ ਦੇ ਨਾਖੂਨ ਯਾਨੀ ਨਹੁੰ ਰਾਤੋਂ ਰਾਤ ਤੁਹਾਡੀ ਕਿਸਮਤ ਬਦਲ ਸਕਦੇ ਨੇ। ਅਜਿਹਾ ਅਸੀਂ ਬੜੀ ਵਾਰ ਸੁਣਿਆ, ਪਰ ਅੱਜ ਜੋ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਉਸ ਦੇ ਵਿੱਚ ਕੱਲੀ ਕੱਲੀ ਉਂਗਲੀ ਦਾ ਕੱਲਾ ਕੱਲਾ ਮਹੱਤਵ ਦੱਸਿਆ ਗਿਆ। ਤਾਂ ਕਿਹੜੀ ਉਂਗਲੀ ਦੇ ਕਿਹੜੇ ਨਾਖੂਨ ਤੇ ਕਿਹੜਾ ਨਿਸ਼ਾਨ ਹੋਵੇ ਜਿਸ ਦੇ ਨਾਲ ਤੁਸੀਂ ਰਾਤੋਂ ਰਾਤ ਅਮੀਰ ਬਣ ਸਕਦੇ ਹੋ, ਰਾਤੋਂ ਰਾਤ ਤੁਹਾਡੀ ਕਿਸਮਤ ਬਦਲ ਸਕਦੀ ਹੈ। ਤਾਂ ਆਖਿਰ ਉਹ ਕਿਹੜਾ ਨਿਸ਼ਾਨ ਹੈ, ਕਿਸ ਦੇ ਮੁਤਾਬਕ ਇਹ ਜੋ ਜਾਣਕਾਰੀ ਸਾਹਮਣੇ ਆਈ ਹੈ, ਖੋਜ ਕਿਸ ਦੇ ਮੁਤਾਬਕ ਸਾਹਮਣੇ ਆਈ ਹੈ, ਕਿਸ ਸ਼ਾਸਤਰ ਦੇ ਆਧਾਰ ਤੇ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ, ਸਾਰਾ ਕੁਝ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਸਮੁੰਦਰਿਕ ਸ਼ਾਸਤਰ ਦੇ ਵਿੱਚ ਮਨੁੱਖ ਦੇ ਸਰੀਰ ਦੇ ਅੰਗਾਂ ਦਾ ਉਲੇਖ ਕੀਤਾ ਗਿਆ, ਜਿਨ੍ਹਾਂ ਦੇ ਜ਼ਰੀਏ ਤੁਸੀਂ ਉਸ ਵਿਅਕਤੀ ਦੇ ਵਿਵਹਾਰ ਤੇ ਭਵਿੱਖ ਦੇ ਬਾਰੇ ਦੇ ਵਿੱਚ ਜਾਣ ਸਕਦੇ ਹੋ, ਬੜੀ ਮਦਦ ਮਿਲਦੀ ਹੈ। ਕਿਸੇ ਵਿਅਕਤੀ ਦੇ ਹੱਥ ਪੈਰ ਦੀ ਬਣਾਵਟ ਤੇ ਸੰਰਚਨਾ ਦੇ ਮਾਧਿਅਮ ਦੇ ਨਾਲ ਉਸ ਦਾ ਸੁਭਾਅ ਜਾਣਿਆ ਜਾ ਸਕਦਾ ਹੈ। ਤੁਸੀਂ ਕਦੇ ਨਾ ਕਦੇ ਦੇਖਿਆ ਹੋਵੇਗਾ ਕਿ ਕੁਝ ਲੋਕਾਂ ਦੇ ਨਾਖੂਨਾਂ ਦੇ ਨਿਚਲੇ ਹਿੱਸੇ ਦੇ ਵਿੱਚ ਅੱਧੇ ਚੰਦਰਮਾ ਦੇ ਸਮਾਨ ਦਾ ਚਿੱਟੇ ਰੰਗ ਦਾ ਨਿਸ਼ਾਨ ਹੁੰਦਾ ਹੈ। ਸਮੁੰਦਰਿਕ ਸ਼ਾਸਤਰ ਦੇ ਵਿੱਚ ਅੱਜ ਅਸੀਂ ਤੁਹਾਨੂੰ ਉਹੀ ਦੱਸਾਂਗੇ ਕਿ ਕਿਹੜੀ ਉਂਗਲੀ ਤੇ ਕਿਹੜਾ ਨਿਸ਼ਾਨ ਤੁਹਾਡੀ ਕਿਸਮਤ ਬਦਲ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਤਰਜਨੀ ਉਂਗਲੀ ਯਾਨੀ ਕਿ ਸਭ ਤੋਂ ਪਹਿਲੀ ਉਂਗਲੀ। ਸਮੁੰਦਰਿਕ ਸ਼ਾਸਤਰ ਦੇ ਮੁਤਾਬਕ ਨਾਖੂਨ ਯਾਨੀ ਨੋਹਾਂ ਤੇ ਬਣੇ ਹੋਏ ਇਹ ਚਿੱਟੇ ਰੰਗ ਦੇ ਅੱਧੇ ਚੰਨ ਵਰਗੇ ਨਿਸ਼ਾਨ ਨੂੰ ਦੇਖ ਕੇ ਤੁਸੀਂ ਲੋਕਾਂ ਦੇ ਸੁਭਾਅ ਦੇ ਬਾਰੇ ਦੇ ਵਿੱਚ ਬਹੁਤ ਕੁਝ ਪਤਾ ਲਗਾ ਸਕਦੇ ਹੋ। ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਉਸ ਦੇ ਆਧਾਰ ਤੇ ਜੇਕਰ ਕਿਸੇ ਸ਼ਖਸ ਦੀ ਉਂਗਲੀ ਦੇ ਨਾਖੂਨ ਦੇ ਮੂਲ ਯਾਨੀ ਸ਼ੁਰੂਆਤ ਦੇ ਵਿੱਚ ਜੇਕਰ ਅੱਧਾ ਚੰਨ ਦਿਖਾਈ ਦਿੰਦਾ ਤਾਂ ਉਸ ਦਾ ਸੁਭਾਅ ਕਿਹੋ ਜਿਹਾ ਤੁਸੀਂ ਪਤਾ ਲਗਾ ਸਕਦੇ ਹੋ। ਅਜਿਹੇ ਲੋਕ ਜੋ ਨੇ ਬੜੇ ਸਵਾਭਿਮਾਨੀ ਹੁੰਦੇ ਨੇ, ਕੜੀ ਮਿਹਨਤ ਕਰਕੇ ਅੱਗੇ ਵੱਧਦੇ ਨੇ। ਇਹ ਲੋਕ ਆਪਣੀ ਫੀਲਡ ਦੇ ਵਿੱਚ ਮਨ ਲਗਾ ਕੇ ਕੰਮ ਕਰਦੇ ਨੇ ਅਤੇ ਸਫਲਤਾ ਵੀ ਹਾਸਲ ਕਰਦੇ ਨੇ। ਇਹਨਾਂ ਨੂੰ ਵਪਾਰ ਦੇ ਖੇਤਰ ਦੇ ਵਿੱਚ ਲਾਭ ਹੁੰਦਾ ਹੈ ਤਾਂ ਨੌਕਰੀ ਵੀ ਬੇਹੱਦ ਆਸਾਨੀ ਦੇ ਨਾਲ ਮਿਲਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਮੱਧਿਅਮਾ ਉਂਗਲੀ ਯਾਨੀ ਦੂਜੀ ਉਂਗਲੀ। ਸਮੁੰਦਰਿਕ ਸ਼ਾਸਤਰ ਦੇ ਮੁਤਾਬਕ ਜੇਕਰ ਕਿਸੇ ਸ਼ਖਸ ਦੀ ਮੱਧਿਅਮਾ ਉਂਗਲੀ ਦੇ ਨਾਖੂਨ ਯਾਨੀ ਨਹੁੰ ਦੀ ਸ਼ੁਰੂਆਤ ਦੇ ਵਿੱਚ ਅੱਧੇ ਚੰਦ ਵਰਗਾ ਚਿੱਟਾ ਨਿਸ਼ਾਨ ਦਿਖਾਈ ਦਿੰਦਾ ਤਾਂ ਅਜਿਹੇ ਲੋਕਾਂ ਨੂੰ ਬਹੁਤ ਜ਼ਿਆਦਾ ਧਨ ਸੰਪਤੀ ਮਿਲਣ ਦੇ ਆਸਾਰ ਹੁੰਦੇ ਨੇ। ਇਹਨਾਂ ਲੋਕਾਂ ਨੂੰ ਵਪਾਰ ਦੇ ਨਾਲ-ਨਾਲ ਹੋਰ ਖੇਤਰਾਂ ਦੇ ਵਿੱਚ ਵੀ ਅਚਾਨਕ ਆਰਥਿਕ ਲਾਭ ਮਿਲਦਾ, ਜਿਸ ਦੇ ਨਾਲ ਇਹ ਲੋਕ ਆਰਥਿਕ ਰੂਪ ਤੋਂ ਮਜ਼ਬੂਤ ਹੁੰਦੇ ਨੇ। ਮੱਧਿਅਮਾ ਉਂਗਲੀ ਦਾ ਸੰਬੰਧ ਸ਼ਨੀ ਦੇ ਨਾਲ ਹੁੰਦਾ ਹੈ। ਇਸ ਦੇ ਲਈ ਇਹਨਾਂ ਲੋਕਾਂ ਦਾ ਵਿਆਹ ਜੋ ਹੈ ਉਸ ਦੇ ਵਿੱਚ ਥੋੜੀ ਜਿਹੀ ਰੁਕਾਵਟ ਆਂਦੀ, ਵਿਆਹ ਥੋੜਾ ਲੇਟ ਹੁੰਦਾ। ਇਸ ਦੇ ਨਾਲ ਹੀ ਇਹਨਾਂ ਨੂੰ ਨੌਕਰੀ ਵੀ ਜੋ ਹੈ ਲੇਟ ਮਿਲਦੀ ਹੈ। ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਚੀਜ਼ਾਂ ਲੇਟ ਮਿਲਦੀਆਂ ਨੇ, ਪਰ ਜੋ ਵੀ ਮਿਲਦਾ ਬੈਸਟ ਹੁੰਦਾ।
ਫਿਰ ਗੱਲ ਕਰਦੇ ਹਾਂ ਅਨਾਮਿਕਾ ਉਂਗਲੀ ਯਾਨੀ ਤੀਜੀ ਉਂਗਲੀ। ਜਿਹਨਾਂ ਵਿਅਕਤੀਆਂ ਦੇ ਅਨਾਮਿਕਾ ਉਂਗਲੀ ਦੇ ਨਾਖੂਨ ਦੇ ਨਿਚਲੇ ਹਿੱਸੇ ਦੇ ਵਿੱਚ ਇਹ ਅੱਧੇ ਚੰਦ ਵਰਗਾ ਚਿੱਟੇ ਰੰਗ ਦਾ ਨਿਸ਼ਾਨ ਹੁੰਦਾ ਹੈ, ਉਹਨਾਂ ਨੂੰ ਸਮਾਜ ਦੇ ਵਿੱਚ ਮਾਨ ਸਨਮਾਨ ਪ੍ਰਾਪਤ ਹੁੰਦਾ ਹੈ। ਇਹਨਾਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚ ਬਿਹਤਰੀਨ ਸਫਲਤਾ ਮਿਲਦੀ ਹੈ। ਨਾਲ ਹੀ ਪ੍ਰਤੀਯੋਗੀ ਪ੍ਰੀਖਿਆਵਾਂ ਦੇ ਵਿੱਚ ਵੀ, ਜੋ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਬਿਹਤਰ ਸਾਬਤ ਹੁੰਦੇ ਨੇ। ਅਨਾਮਿਕਾ ਉਂਗਲੀ ਦਾ ਸੰਬੰਧ ਸੂਰਜ ਦੇ ਨਾਲ ਹੁੰਦਾ ਤੇ ਸੂਰਜ ਸ਼ਕਤੀ ਦਾ ਪ੍ਰਤੀਕ ਹੁੰਦਾ ਹੈ। ਇਸ ਲਈ ਇਹ ਲੋਕ ਜੋ ਨੇ ਸਵਾਭਿਮਾਨੀ ਤੇ ਇਮਾਨਦਾਰ ਹੁੰਦੇ ਨੇ। ਇਹ ਲੋਕ ਰਾਜਨੀਤੀ ਦੇ ਵਿੱਚ ਉੱਚ ਅਹੁਦੇ ਪ੍ਰਾਪਤ ਕਰਦੇ ਨੇ ਅਤੇ ਇਹਨਾਂ ਨੂੰ ਜੋ ਹੈ ਉੱਚੇ ਰੈਂਕ ਦੀ ਸਰਕਾਰੀ ਨੌਕਰੀ ਵੀ ਮਿਲਦੀ ਹੈ। ਇਸ ਦੇ ਨਾਲ ਹੀ ਡਾਕਟਰੀ, ਸਿੱਖਿਆ ਅਤੇ ਹੋਰ ਖੇਤਰਾਂ ਦੇ ਵਿੱਚ ਵੀ ਲਗਾਤਾਰ ਇਹ ਲੋਕ ਅੱਗੇ ਵੱਧਦੇ ਜਾਂਦੇ ਨੇ। ਫਿਰ ਗੱਲ ਕਰਦੇ ਹਾਂ ਸਭ ਤੋਂ ਛੋਟੀ ਉਂਗਲੀ ਯਾਨੀ ਕਨਿਸ਼ਠਾ ਉਂਗਲੀ। ਸਮੁੰਦਰਿਕ ਸ਼ਾਸਤਰ ਦੇ ਮੁਤਾਬਕ ਜਿਨ੍ਹਾਂ ਲੋਕਾਂ ਦੀ ਕਨਿਸ਼ਠਕਾ ਉਂਗਲੀ ਦੇ ਨਾਖੂਨ ਦੇ ਮੂਲ ਦੇ ਵਿੱਚ ਅੱਧੇ ਚੰਦ ਵਰਗਾ ਚਿੱਟੇ ਰੰਗ ਦਾ ਨਿਸ਼ਾਨ ਦਿਖਾਈ ਦਿੰਦਾ, ਤਾਂ ਲੋਕ ਬਹੁਤ ਮਿਹਨਤ ਕਰਦੇ ਨੇ, ਜਿਸ ਦੇ ਨਾਲ ਇਹਨਾਂ ਨੂੰ ਯਸ਼ ਦੀ ਪ੍ਰਾਪਤੀ ਹੁੰਦੀ ਹੈ। ਕਨਿਸ਼ਠਕਾ ਉਂਗਲੀ ਦਾ ਸੰਬੰਧ ਬੁੱਧ ਗ੍ਰਹਿ ਦੇ ਨਾਲ ਹੁੰਦਾ ਹੈ ਅਤੇ ਬੁੱਧ ਦਾ ਸਿੱਧਾ ਪ੍ਰਭਾਵ ਵਪਾਰ, ਸੰਗੀਤ, ਐਂਕਰਿੰਗ ਦੇ ਖੇਤਰ ਦੇ ਵਿੱਚ ਹੁੰਦਾ ਹੈ। ਇਸ ਲਈ ਅਜਿਹੇ ਲੋਕ ਵਪਾਰ ਦੇ ਖੇਤਰ ਵਿੱਚ ਵੀ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ, ਤਾਂ ਨਾਚ ਗਾਣਾ ਯਾਨੀ ਡਾਂਸ ਜਾਂ ਸੰਗੀਤ ਦੇ ਖੇਤਰ ਦੇ ਵਿੱਚ ਬੇਹੱਦ ਨਾਮ ਕਮਾਉਂਦੇ ਨੇ। ਇਹ ਲੋਕ ਆਪਣਾ ਕੰਮ ਪੂਰਾ ਮਨ ਲਗਾ ਕੇ ਕਰਦੇ ਨੇ, ਜਿਸ ਨਾਲ ਇਹਨਾਂ ਦੀ ਲਾਈਫ ਦੇ ਵਿੱਚ ਸਫਲਤਾ ਇਹਨਾਂ ਦੇ ਪੈਰ ਚੁੰਮਦੀ ਹੈ। ਹੁਣ ਗੱਲ ਕਰਦੇ ਹਾਂ ਅੰਗੂਠੇ ਦੀ। ਅੰਗੂਠੇ ਤੇ ਬਣਿਆ ਜੋ ਨਿਸ਼ਾਨ ਹੈ, ਇਹ ਵੀ ਤੁਹਾਡੀ ਕਿਸਮਤ ਬਦਲ ਸਕਦਾ ਹੈ। ਸਮੁੰਦਰਿਕ ਸ਼ਾਸਤਰ ਦੇ ਮੁਤਾਬਕ ਜਿਨ੍ਹਾਂ ਵਿਅਕਤੀਆਂ ਦੇ ਅੰਗੂਠੇ ਦੇ ਨਾਖੂਨ ਦੇ ਨਿਚਲੇ ਹਿੱਸੇ ਦੇ ਵਿੱਚ ਅਰਧ ਚੰਦ ਵਰਗਾ ਚਿੱਟੇ ਰੰਗ ਦਾ ਨਿਸ਼ਾਨ ਹੁੰਦਾ ਹੈ, ਤਾਂ ਉਹਨਾਂ ਦੀ will power ਬਹੁਤ ਜ਼ਿਆਦਾ ਹੁੰਦੀ ਹੈ। ਇਹ ਲੋਕ ਜੇਕਰ ਕਿਸੇ ਕੰਮ ਨੂੰ ਸ਼ੁਰੂ ਕਰਦੇ ਨੇ ਤਾਂ ਉਸ ਨੂੰ ਖਤਮ ਕੀਤੇ ਬਿਨਾਂ ਕਦੇ ਨਹੀਂ ਰੁਕਦੇ। ਜੋ ਠਾਣਦੇ ਨੇ ਉਹਨੂੰ ਪੂਰਾ ਕਰਕੇ ਹੀ ਰੁਕਦੇ ਨੇ। ਅੰਗੂਠੇ ਦਾ ਸੰਬੰਧ ਸ਼ੁੱਕਰ ਗ੍ਰਹਿ ਦੇ ਨਾਲ ਹੁੰਦਾ ਹੈ। ਜੇਕਰ ਸ਼ੁੱਕਰ ਗ੍ਰਹਿ ਦੀ ਗੱਲ ਕੀਤੀ ਜਾਏ ਤਾਂ ਸ਼ੁੱਕਰ ਗ੍ਰਹਿ ਸੁੱਖ, ਸੰਪਦਾ, ਭੋਗ, ਵਿਲਾਸ ਤੇ ਅਭਿਨੈ ਯਾਨੀ ਐਕਟਿੰਗ ਦਾ ਕਾਰਕ ਹੁੰਦਾ ਹੈ। ਇਸ ਲਈ ਅਜਿਹੇ ਲੋਕ ਸੁੱਖ ਸਮਰਿੱਧੀ ਦੀ ਪ੍ਰਾਪਤੀ ਕਰਦੇ ਨੇ ਅਤੇ ਐਕਟਿੰਗ ਦੇ ਖੇਤਰ ਦੇ ਵਿੱਚ ਵੀ ਬੇਹੱਦ ਨਾਮ ਕਮਾਉਂਦੇ ਨੇ। ਸਮਾਜ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਮਾਨ ਸਨਮਾਨ ਹੁੰਦਾ ਹੈ।